ਤੇਰੇ ਡੈਡੀ ਨਾਲ ਮੇਰੀ ਗੱਲਬਾਤ ਹੋਈ ਸੀ ਜਦੋਂ ਇੱਥੇ ਮੋਟਰ ਲਾਈ ਆ, ਤੇ ਉਹ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਮੋਟਰ ਲੱਗਣ ਦੇ, ਜਾਂ ਤੈਨੂੰ ਮੈਂ ਪੈਸੇ ਦੇ ਦੂੰਗਾ ਤੇ ਜਾਂ ਤੈਨੂੰ ਮੈਂ ਥਾਂ ਦੇ ਦੂੰਗਾ। ਤੇ ਇਹ ਗੱਲ ਤਾਂ ਤੈਨੂੰ ਵੀ ਪਤਾ ਹੋਣਾ, ਡੈਡੀ ਤੇਰਾ ਤੈਨੂੰ ਦੱਸ ਕੇ ਗਿਆ ਹੋਣਾ ਸਾਰੀ ਗੱਲ। ਤੇ ਇਹ ਹੁਣ ਤੂੰ ਆਪਣੀ ਮਰਜ਼ੀ ਵੇਖ ਲੈ ਵੀ ਕਿੱਦਾਂ ਕਰਨੀ ਆ।
ਉਹ ਤਾਇਆ ਜੀ, ਡੈਡੀ ਨੇ ਤੇ ਦੱਸਿਆ ਮੈਨੂੰ ਸਭ ਕੁਝ, ਤੇ ਮੈਨੂੰ ਪਤਾ ਵੀ ਹੈਗਾ ਵਾ, ਪਰ ਇਹ ਆ ਵੀ ਤੁਸੀਂ ਘਰ ਦੇ ਹਾਲਾਤ ਤੇ ਵੇਖੋ। ਹੁਣ ਮੈਂ ਪੈਸੇ ਕਿੱਥੋਂ ਦਊਂਗਾ ਤੁਹਾਨੂੰ ਦਸਾਂ ਮਰਲਿਆਂ ਦੇ?
ਤੂੰ ਪੁੱਤ ਕਿਸੇ ਗੱਲ ਦੀ ਨਾ ਫਿਕਰ ਨਾ ਕਰ, ਕੋਈ ਟੈਨਸ਼ਨ ਲੈ। ਜੇ ਇਸ ਗੱਲ ਤੇ ਫਿਰ ਆਏ ਨਾ ਤੇ ਫਿਰ ਮੈਂ ਮੈਨੂੰ ਵੀ ਦੂਜਾ ਰਾਹ ਆਉਂਦਾ ਆ। ਮੈਂ ਜਾ ਕੇ ਹੁਣ ਪਤਾ ਕੀ ਕਹਿਣਾ ਵੀ ਫਿਰ ਮੇਰਾ ਹਿੱਸਾ ਵੀ ਕੱਢੋ।
ਤੁਸੀਂ ਦੋਵੇਂ ਜਾਣੇ ਕੀ ਗੱਲਾਂ ਕਰਨ ਡਏ ਜੇ?
ਉਹ ਤਾਈ ਜੀ, ਗੱਲ ਕਾਹਦੀ ਕਰਨੀ ਆ।
ਹਾਂ।
ਜੋਤ ਦਾ ਆਇਆ ਸੀ ਮੈਨੂੰ ਫੋਨ, ਤੇ ਉਹ ਕਹਿਣ ਡਈ ਦੋਵਾਂ ਕੁ ਦਿਨਾਂ ਨੂੰ ਮੈਂ ਆ ਜਾਣਾ ਵਾ, ਵੀ ਬਾਹਰੋਂ ਆ ਜਾਣਾ ਵਾ ਤੇ ਇੱਥੇ ਮੁੜ ਕੇ ਆਉਣਗੇ ਨਾ ਫਿਰ ਸਾਡੇ ਕੋਲ।
ਅੱਛਾ। ਠੀਕ ਆ। ਅੱਛਾ ਅੱਛਾ।
ਤੇ ਉਹ ਸਫਾਈ ਜੀ ਉੱਧਰ ਕਰਨ ਵਾਲੀ ਸੀ, ਤੇ ਮੈਂ ਵੀਰ ਜੀ ਨੂੰ ਕਹਿਣ ਡਿਆ ਸੀ ਵੀ ਸਫਾਈ ਕਰ ਲਈਏ ਕਿਸੇ ਦਿਨ ਉੱਧਰ, ਤੇ ਇਹ ਕਹਿਣ ਡੇ ਵੀ ਮੈਂ ਅੱਜ ਕਿਤੇ ਚੱਲਿਆ ਤੇ ਕੱਲ ਨੂੰ ਕਰ ਲਾਂਗੇ, ਤੇ ਮੈਂ ਚੱਲ ਕੋਈ ਗੱਲ ਨਹੀਂ, ਕੱਲ ਨੂੰ ਕਰ ਲਾਂਗੇ।
ਚੱਲ ਕੋਈ ਨਹੀਂ, ਕੱਲ ਨੂੰ ਕਰਾ ਦੂਗਾ।
ਹਾਂਜੀ।
ਤੇ ਨਾਲੇ ਨਾ ਮੈਂ ਤਾਂ ਤੁਹਾਡੇ ਘਰ ਹੀ ਚੱਲੀ ਸੀ।
ਕੰਮ ਹੀ ਕੋਈ?
ਕੰਮ ਕੀ ਵੀ ਤਾਇਆ ਤੇਰਾ ਬੰਬੀ ਤੇ ਗਿਆ ਵਾ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵਾ ਵੀ ਲਵਲੀ ਘਰ ਜਾ ਤੇ ਲਵਲੀ ਨੂੰ ਕਹਿ ਕੰਮ ਆ ਤੇ ਇੱਥੇ ਬੰਬੀ ਤੇ ਆ, ਤੇ ਜਾ ਕੇ ਤੇ ਗੱਲ ਸੁਣਿਆ ਵੀ ਕੀ ਕੰਮ ਆ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਇੱਥੇ ਚੱਲ ਜਾਨਾ ਵਾਂ।
ਆਹ ਵੇਖ ਲੈ ਸੋਹਣਿਆ ਮੇਰਾ ਪੁੱਤ ਗੱਲ।
ਕੋਈ ਨਹੀਂ, ਉੱਥੇ ਪਾਣੀ ਪੂਣੀ ਵੇਖਣਾ ਹੋਣਾ ਕਿਸੇ ਬੰਨੇ।
ਆ ਪਤਾ ਨਹੀਂ ਉਹ ਕੀ ਕੰਮ ਹੀ, ਉਹ ਮੈਨੂੰ ਇੰਨਾ ਕੁ ਸੁਣਾ ਦਿੱਤਾ ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਲਾ ਦਿੰਨੀ ਆ।
ਚਲੋ ਕੋਈ ਗੱਲ ਨਹੀਂ, ਮੈਂ ਹੋਰ ਨਾ ਫਿਰ।
ਆ ਜਾ, ਮੈਂ ਚਾਹ ਬਣਾਉਣੀ, ਚਾਹ ਪੀ ਕੇ ਚੱਲ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਫਿਰ ਮੈਂ ਗੱਲ ਸੁਣਵਾ, ਕੋਈ ਆਇਆ ਹੀ ਨਾ ਹੋਵੇ ਉੱਥੇ।
ਚੱਲ ਸੋਹਣਿਆ।
ਹਾਂਜੀ।
ਵੇ ਮੇਰੀ ਗੱਲ ਸੁਣ, ਤੂੰ ਨੌਕਰ ਵਾ ਵੀ ਤੂੰ ਉਹਨਾਂ ਨਾਲ ਸਫਾਈ ਕਰਾਉਣੀ ਆ? ਹੋਰ ਤੇ ਸਾਡੇ ਨਾਲ ਉਹਨੇ ਕੋਈ ਸਲਾਹ ਲਈ ਨਹੀਂ, ਉਹ ਭੂਆ ਨੂੰ ਗਾੜੀ ਗਾੜੀ ਕੀਤਾ ਵਾ ਤੇ ਸਫਾਈ ਕਰਨ ਨੂੰ ਤੂੰ ਕੀ ਲੱਗਾ ਕੰਮ ਵਾਲਾ ਉਹਨਾਂ ਦਾ?
ਵੀ ਮੈਂ ਕਿਹੜਾ ਜਾਣਾ ਵਾ, ਮੈਂ ਬਹਾਨਾ ਹੀ ਲਾਇਆ ਉਹਨੂੰ, ਮੈਂ ਕੱਲ ਨੂੰ ਕਿਤੇ ਚੱਲ ਜਾਣਾ ਵਾ, ਲੱਭਣਾ ਇਹਨਾਂ ਨੂੰ ਇੱਥੇ ਮੈਂ।
ਚੱਲ ਜੀ, ਮੂੰਹ ਤੇ ਜਵਾਬ ਦੇਈਦਾ ਹੁੰਦਾ ਵਾ, ਜਿੱਦਾਂ ਦੇ ਇਹ ਆ ਨਾ ਉਦਾਂ ਦੇ ਆਪ ਹੋ ਜਾਈਦਾ ਹੁੰਦਾ, ਐਵੇਂ ਨੀ ਮਈ ਮਈ ਕਰੀਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਹੁਣ ਆ ਗਿਆ ਵਿਚਾਰਾ, ਕੀ ਕਹਿਣਾ ਉਹਨੂੰ।
ਵਿਚਾਰਾ ਨਹੀਂ ਉਹ ਮੀਣਾ ਹੀ ਮੀਣਾ। ਹਾਂ, ਉਹ ਕੁਛ ਕਹਿੰਦਾ ਤੇ ਉਧਰ ਕੁਛ ਕਹਿੰਦਾ ਵਾ।
ਉਹ ਤੇ ਮੈਨੂੰ ਹੈਗਾ ਵਾ। ਤੇ ਡੈਡੀ ਨੇ ਕੱਲ ਹੀ ਬੁਲਾਇਆ ਉਹਨੂੰ?
ਉਹ ਵੀ ਤੈਨੂੰ ਦੱਸੂਗੀ ਵੀ ਕਿਉਂ ਬੁਲਾਇਆ ਵਾ, ਉਹ ਵੀ ਕੋਈ ਕੰਮ ਹੀ ਆ। ਏਦਾਂ ਦੇ ਇਹਨਾਂ ਨੇ ਸਾਡੇ ਦਾਅ ਵਿੱਚ ਆਉਣਾ ਨਹੀਂ ਆ, ਉਹ ਵੀ ਤਰੀਕਾ ਹੀ ਕੋਈ ਵਰਤਣਾ ਪੈਣਾ।
ਚਲੋ ਠੀਕ ਆ। ਅੱਛਾ, ਚਲੋ ਠੀਕ ਹੈ, ਦੱਸ ਦਿਓ ਫਿਰ ਮੈਨੂੰ।
ਚੱਲ ਆ ਰੋਟੀ ਖਾ ਪਹਿਲਾਂ ਆਣ ਕੇ, ਫਿਰ ਦੱਸਦੀ ਆਂ।
ਮੈਂ ਮਾੜਾ ਅੱਡੇ ਤੋਂ ਹੋ ਕੇ ਆ ਗਿਆ। ਆ ਗਿਆ, ਉਹ ਮਾੜਾ ਸਮਾਨ ਲੈ ਕੇ ਆਉਣਾ, ਲੈ ਕੇ ਆ ਗਿਆ ਮਾੜਾ ਜਿਹਾ।
ਵੇ ਅੱਡੇ ਤੇ ਹੁਣ ਕੀ ਆ? ਚੱਲ ਜਾ ਤੇ ਛੇਤੀ ਆ ਜੀ, ਬੈਠਾ ਨਾ ਰਵੀਂ ਉੱਥੇ।
ਚੰਗਾ ਚੰਗਾ।
ਕਿਹਾ ਤੇ ਮੈਂ ਹੈਗਾ ਸੀ ਵੀ ਲਵਲੀ ਆਊਗਾ ਤਾਂ ਉਹਨੂੰ ਬਾਹਰ ਬੰਬੀ ਤੇ ਭੇਜੋ, ਕਦੋਂ ਦਾ ਮੈਂ ਉਡੀਕਣ ਡਿਆ, ਅਜੇ ਤੱਕ ਤੇ ਨਹੀਂ ਆਇਆ। ਆਉਂਦਾ ਹੋਣਾ ਕਿਤੇ ਨਾ ਕਿਤੇ, ਸੁਣਾ ਤੇ ਮਿਲ ਜਾਣਾ ਉਹਨੂੰ।
ਤਾਇਆ ਜੀ ਦੇ ਇੱਥੇ ਬੈਠੇ ਆ, ਇਹਨਾਂ ਨੇ ਕੋਈ ਨਾ ਕੋਈ ਗੱਲ ਕਰਨੀ ਹੋਣੀ ਆ। ਚੱਲ ਲਾਗੇ ਜਾ ਕੇ ਪੁੱਛ ਲੈਣਾ, ਹੋ ਸਕਦਾ ਜ਼ਰੂਰੀ ਹੋਵੇ ਕੋਈ।
ਸਾਂਝੇ ਕੰਮ ਦਾ ਵੀ ਕੋਈ ਹਾਲ ਨਹੀਂ, ਵੇਖ ਗੋਡੇ ਗੋਡੇ ਘਾਹ ਚੜਿਆ ਵਾ, ਇਹਨਾਂ ਨੇ ਵੀ ਕਿਤੇ ਸਪਰੇਅ ਮਾਰ ਛੱਡੀ ਏ। ਮੈਂ ਤਾਂ ਹੁੰਦਾ ਇੱਥੇ ਘੱਟ ਵੱਧ ਵਾਂ।
ਦਲਜੀਤ ਇਹੋ ਹੀ ਆਉਂਦੇ ਆ, ਪਰ ਨਾ ਜੀ ਕਦੀ ਨਾਂ ਹੀ ਨਹੀਂ ਲਿਆ ਵੀ ਸਾਫ਼ ਸਫਾਈ ਕਰਨ ਵਾਲੀ।
ਸਤਿ ਸ਼੍ਰੀ ਅਕਾਲ ਤਾਇਆ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ। ਆ ਠੀਕ ਠਾਕ ਆ, ਵਧੀਆ।
ਤੇ ਉਹ ਮੈਂ ਗਿਆ ਸੀ ਘਰ ਤੇ ਉਹ ਤਾਈ ਕਹਿਣ ਡਈ ਵੀ ਤਾਈ ਨੂੰ ਕੰਮ ਆ ਕੋਈ ਤੇ ਬੰਬੀ ਤੇ ਆਓ।
ਅੱਛਾ ਅੱਛਾ। ਉਹ ਆਹੋ ਮੈਂ ਕਹਿ ਕੇ ਆਇਆ ਸੀ ਰਮਨ ਨੂੰ ਵੀ ਇਹ ਲਵਲੀ ਆਊਗਾ ਤਾਂ ਉਹਨੂੰ ਉੱਥੇ ਬੰਬੀ ਤੇ ਘਲਾਈ।
ਅੱਛਾ ਅੱਛਾ, ਠੀਕ ਆ। ਕੀ ਕੰਮ ਸੀ?
ਉਹ ਕੰਮ ਲਵਲੀ ਇੱਦਾਂ ਵਾ ਵੀ ਆਹ ਜਿਹੜਾ ਥਾਂ ਵਾ ਨਾ ਜਿੱਥੇ ਮੋਟਰ ਲੱਗੀ ਆ, ਇਹ ਆ ਥਾਂ ਮੇਰਾ,
ਹਾਂਜੀ ਹਾਂਜੀ, ਆਹੋ ਤੁਹਾਡਾ ਹੀ ਆ।
ਤੇ ਤੂੰ ਆਪੇ ਵੇਖ ਲੈ ਵੀ ਆ ਕਨਾਲ ਥਾਂ ਪਿਆ ਹੋਣਾ, ਚਾਰ ਚੁਫੇਰੇ ਮਾਰ ਲਾ ਧਿਆਨ।
ਉਹ ਆਹੋ ਉਹ ਤਾਂ ਤਾਇਆ ਜੀ ਪਿਆ ਹੀ ਆ ਕੋਈ, ਪਰ ਗੱਲ ਕੀ ਹੋਈ ਆ?
ਤੇ ਗੱਲ ਇਹ ਆ ਵੀ ਜੇ ਤਾਂ ਤੂੰ ਇਹਦੇ 'ਚ ਹਿੱਸਾ ਰੱਖਣਾ ਮੋਟਰ 'ਚ ਤੇ ਇਹ ਕਨਾਲ ਥਾਂ ਵਾੜ ਤੇ ਦਸ ਮਰਲੇ ਜਾਂ ਤਾਂ ਥਾਂ ਦੇ ਦੇ, ਤੇ ਜੇ ਨਹੀਂ ਨਾ ਥਾਂ ਦੇਣਾ ਤੇ ਫਿਰ ਦਸਾਂ ਮਰਲਿਆਂ ਦੇ ਪੈਸੇ ਦੇ ਦੇ।
ਹਾਂਜੀ। ਉਹ ਤਾਇਆ ਜੀ ਪੈਸੇ ਕਿੱਥੋਂ ਦਿੱਤੇ ਜਾਣੇ ਆ, ਤੁਸੀਂ ਆਪ ਸਿਆਣੇ ਜੀ। ਤੇ ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਚੱਲਦਾ ਉਹਨਾਂ ਚਿਰ ਚਲਾਉਂਦੇ ਆ, ਕਿਹੜੀ ਇੰਨੀ ਲੋੜ ਪੈ ਗਈ ਆ?
ਉਹ ਪੁੱਤ ਮੈਂ ਉਹ ਤੇਰੀ ਗੱਲ ਮੰਨਦਾ ਵਾਂ। ਗੱਲ ਆ ਲਵਲੀ ਇੱਦਾਂ, ਤੇਰੇ ਡੈਡੀ ਨਾਲ ਮੇਰੀ ਗੱਲਬਾਤ ਹੋਈ ਸੀ ਜਦੋਂ ਇੱਥੇ ਮੋਟਰ ਲਾਈ ਆ, ਤੇ ਉਹ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ ਤੂੰ ਮੋਟਰ ਲੱਗਣ ਦੇ, ਜਾਂ ਤੈਨੂੰ ਮੈਂ ਪੈਸੇ ਦੇ ਦੂੰਗਾ ਤੇ ਜਾਂ ਤੈਨੂੰ ਮੈਂ ਥਾਂ ਦੇ ਦੂੰਗਾ। ਤੇ ਇਹ ਗੱਲ ਤਾਂ ਤੈਨੂੰ ਵੀ ਪਤਾ ਹੋਣਾ, ਠੀਕ ਆ ਨਾ? ਤੇ ਜਾਂ ਮੇਰਾ ਪੁੱਤ ਫਿਰ ਮੈਨੂੰ ਪੈਸੇ ਦੇ ਦੋ ਤੇ ਜਾਂ ਥਾਂ ਦੇ ਦੇ। ਡੈਡੀ ਤੇਰਾ ਤੈਨੂੰ ਦੱਸ ਕੇ ਗਿਆ ਹੋਣਾ ਸਾਰੀ ਗੱਲ, ਤੇ ਇਹ ਹੁਣ ਤੂੰ ਆਪਣੀ ਮਰਜ਼ੀ ਵੇਖ ਲੈ ਵੀ ਕਿੱਦਾਂ ਕਰਨੀ ਆ।
ਉਹ ਤਾਇਆ ਜੀ ਡੈਡੀ ਨੇ ਤਾਂ ਦੱਸਿਆ ਮੈਨੂੰ ਸਭ ਕੁਛ ਤੇ ਮੈਨੂੰ ਪਤਾ ਵੀ ਹੈਗਾ ਵਾ, ਪਰ ਇਹ ਆ ਵੀ ਤੁਸੀਂ ਘਰ ਦੇ ਹਾਲਾਤ ਤੇ ਵੇਖੋ, ਹੁਣ ਮੈਂ ਪੈਸੇ ਕਿੱਥੋਂ ਦਊਂਗਾ ਤੁਹਾਨੂੰ ਦਸਾਂ ਮਰਲਿਆਂ ਦੇ?
ਚੱਲ ਜੇ ਨਹੀਂ ਪੈਸੇ ਬਣਦੇ ਫਿਰ ਥਾਂ ਦੇ ਦੇ।
ਚਲੋ ਕੋਈ ਗੱਲ ਨਹੀਂ, ਫਿਰ ਵੇਖ ਲੈਂਦੇ ਹਾਂ ਸਲਾਹ ਕਰਕੇ।
ਓਏ ਆਹੋ ਆਪਣੇ ਘਰ ਕਰ ਲਾ ਸਲਾਹ, ਜੋਤ ਨਾਲ ਕਰ ਲਾ, ਭੂਆ ਫੁੱਫੜ ਨਾਲ ਕਰ ਲਾ, ਕਿੱਦਾਂ ਕਰਨੀ ਆ, ਵੀ ਚਾਚਾ ਆਹ ਗੱਲ ਕਹਿਣ ਡਿਆ ਤਾਇਆ।
ਤਾਇਆ ਜੀ ਮੈਂ ਤੇ ਇਹ ਕਹਿਣ ਡਿਆ ਵਾਂ, ਚੰਗੇ ਭਲੇ ਦਿਨ ਲੰਘਣ ਡੇ ਸੀ, ਚੱਲ ਇਹ ਵੀ ਦੋ ਕੁ ਸਾਲ ਰੁਕ ਜਾਂਦੇ ਤੇ ਇਹ ਵੀ ਮੈਨੂੰ ਵੀ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ ਤੇ ਨਾਲੇ ਕੰਮ ਸੈੱਟ ਹੋ ਜਾਣਾ ਸੀ।
ਓਏ ਉਹ ਲਵਲੀ ਗੱਲ ਤੇਰੀ ਠੀਕ ਆ।
ਹਾਂਜੀ।
ਮੇਰਾ ਇਰਾਦਾ ਸੀ ਵੀ ਜਿਹੜੀ ਜਾਇਦਾਦ ਵਾ ਨਾ ਉਹ ਮੈਂ ਲਾਉਣੀ ਸੀ ਦਲਜੀਤ ਦੇ ਨਾਲ,
ਅੱਛਾ।
ਤੇ ਮੈਂ ਤਾਂ ਕਰਕੇ ਕਹਿਣ ਡਿਆ, ਮੇਰਾ ਇਰਾਦਾ ਸੀ ਤਕਸੀਮ ਕਰਾ ਲੈਂਦੇ ਆਪੇ ਆਪਣੀ ਜਿੰਨੀ ਹੈਗੀ ਪੈਲੀ, ਤੇ ਮੁੜ ਕੇ ਫਿਰ ਰਫੜ ਨਾ ਪਊਗਾ।
ਹਾਂਜੀ। ਚਲੋ ਵੇਖ ਲਓ, ਕੋਈ ਗੱਲ ਨਹੀਂ, ਕਰ ਲੈਂਦੇ ਆ ਘਰ ਸਲਾਹ। ਥਾਂ ਹੀ ਦੇਣਾ ਪੈਣਾ ਹੁਣ, ਪੈਸੇ ਤੁਹਾਡੇ ਕੋਲ ਦਿੱਤੇ ਨਹੀਂ ਜਾਣੇ, ਕਿਉਂਕਿ ਹੁਣ ਤੇ ਜੋਤ ਦਾ ਵਿਆਹ ਕੀਤਾ ਵਾ ਜੀ।
ਓਏ ਆਹੋ ਉਹ ਤੇ ਤੇਰੀ ਗੱਲ ਠੀਕ ਆ, ਪਰ ਫਿਰ ਵੀ ਤੂੰ ਸਲਾਹ ਲੈ ਲਾ ਆਪਣੇ ਭੂਆ ਦੀ, ਫੁੱਫੜ ਦੀ, ਆਪਣੀ ਜੋਤ ਦੀ।
ਕੋਈ ਨਹੀਂ, ਉਹਨਾਂ ਦੀ ਸਲਾਹ ਤੇ ਮੈਂ ਲਵਾਂਗਾ ਹੀ, ਉਹਨਾਂ ਦਾ ਤਾਂ ਅੱਗੇ ਦੋ ਢਾਈ ਲੱਖ ਰੁਪਈਆ ਦੇਣ ਵਾਲਾ ਫੁੱਫੜ ਉਹਨਾਂ ਦਾ।
ਹਾਂ ਉਹ ਚੱਲ ਸਲਾਹ ਲੈਣੀ ਮਾੜੀ ਥੋੜ੍ਹੀ ਆ, ਆਪੇ ਤੈਨੂੰ ਕਹਿਣਗੇ ਹੀ, ਦੱਸਣਗੇ ਹੀ ਵੀ ਜਾਂ ਥਾਂ ਦੇ ਦੇ ਤੇ ਜਾਂ ਪੈਸੇ ਦੇ ਦਾਂਗੇ, ਕੋ ਨਾ ਕੋ ਦੱਸਣਗੇ ਤੈਨੂੰ ਹੱਲ।
ਚਲੋ ਕੋਈ ਗੱਲ ਨਹੀਂ,
ਮੈਂ ਤਾਂ ਪੁੱਤ ਤੇਰਾ ਹੀ ਸੋਚਣ ਡਿਆ ਵਾਂ ਵੀ ਬੰਦੇ ਦਾ ਘੜੀ ਦਾ ਨਹੀਂ ਪਤਾ ਹੁੰਦਾ, ਤੇ ਭਲਕੇ ਤੇਰੀ ਦਲਜੀਤ ਨਾਲ ਕੋਈ ਲੜਾਈ ਝਗੜਾ ਨਾ ਪਵੇ,
ਚਲੋ ਕੋਈ ਗੱਲ ਨਹੀਂ ਤਾਇਆ ਜੀ, ਫਿਰ ਦੱਸ ਦੂੰਗਾ ਮੈਂ ਸੋਚ ਕੇ।
ਠੀਕ ਹੈ ਨਾ? ਹਾਂ ਦੱਸ ਹੀ ਮੇਰਾ ਪੁੱਤ ਫਿਰ ਮੈਨੂੰ।
ਆਹੋ ਕੋਈ ਗੱਲ ਨਹੀਂ, ਮੈਂ ਦੱਸ ਦੂੰ।
ਹੈਂ ਪੁੱਤ ਇਸੇ ਕਰਕੇ ਤੇ ਤੈਨੂੰ ਮੈਂ ਪੰਗੇ 'ਚ ਪਾਇਆ, ਜਾਂ ਥਾਂ ਦੇਂਗਾ ਤੇ ਜਾਂ ਪੈਸੇ ਦੇਂਗਾ। ਜੇ ਇਹਨੇ ਕਹਿ ਤਾ ਨਾ ਵੀ ਮੈਂ ਥਾਂ ਦੇਣਾ ਵਾ, ਤੇ ਮੈਂ ਕਹਿਣਾ ਵੀ ਥਾਂ ਮੈਂ ਲੈਣਾ ਨਹੀਂ, ਮੈਂ ਲੈਣੇ ਹੀ ਪੈਸੇ ਆ। ਫੇਰ ਆਊਗਾ ਨਾ ਡਿੱਕੇ 'ਚ ਵੀ ਕੋਈ ਨਹੀਂ ਜਿੱਦਾਂ ਮਰਜ਼ੀ ਕਰ ਲਓ ਫਿਰ ਤਾਇਆ ਜੀ ਤੁਸੀਂ।
ਦੱਸ, ਤਾਏ ਨੂੰ ਵੀ ਪਤਾ ਵਾ ਕਿ ਕੁੜੀ ਦਾ ਵਿਆਹ ਕੀਤਾ ਵਾ ਤੇ ਜਾਣ ਬੁੱਝ ਕੇ ਪਵਾੜੇ ਪਾਉਣ ਡੇ ਆ ਨਾ। ਹੁਣ ਪਤਾ ਇਹਨਾਂ ਨੂੰ ਵੀ ਆ ਵੀ ਪੈਸੇ ਨਹੀਂ ਦਿੱਤੇ ਜਾਣੇ ਤੇ ਇਹ ਥਾਂ ਦਾ ਦੇ ਦੇ ਸਾਨੂੰ ਥਾਂ। ਇਹ ਦੱਸ, ਹੱਦ ਹੋ ਗਈ ਆ। ਦਸ ਮਰਲੇ ਉੱਥੋਂ ਮੈਂ ਲਾਤਾ, ਨਾ ਟਰੈਕਟਰ ਮੁੜੂਗਾ ਉੱਥੋਂ ਤੇ ਨਾ ਉੱਥੋਂ ਖਲਾਸੀ ਹੋਣੀ ਹੈ। ਚੱਲ ਇਦਾਂ ਕਰਨਾ, ਉਹਨਾਂ ਨਾਲ ਸਲਾਹ ਕਰਨਾ ਭੂਆ ਫੁੱਫੜ ਨਾਲ ਵੀ ਇਦਾਂ ਕਹਿਣ ਡੇ ਆ ਤੇ ਕਿੱਦਾਂ ਕਰੀਏ ਹੁਣ। ਖਰੇ ਕੀ ਸੋਚਦੇ ਰਹਿੰਦੇ ਆ, ਉੱਦਾਂ ਕਹਿਣ ਡੇ ਅਸੀਂ ਤੁਹਾਡੇ ਨਾਲ ਵਾਂ, ਅਸੀਂ ਤੁਹਾਡੇ ਨਾਲ ਵਾਂ। ਮੈਂ ਤਾਂ ਇੰਨਾ ਪਰਮਾਤਮਾ ਦਾ ਸ਼ੁਕਰ ਕਰਨਾ ਵਾ ਵੀ ਜੋਤ ਚੰਗੇ ਘਰ ਚਲ ਗਈ ਆ। ਇਹਨਾਂ ਨੇ ਕੀ ਪਤਾ ਕਿੱਥੇ ਫਸਾ ਦੇਣਾ ਸੀ ਸਾਨੂੰ। ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਕਿਹੜੇ ਕੰਮ ਕਰਨ ਡੇ ਆ ਮੇਰੇ ਨਾਲ ਇਹ। ਮੈਂ ਹੈ ਵੀ ਇਕੱਲਾ ਵਾਂ, ਹੁਣ ਕਵਾਂ ਕਿਹਨੂੰ? ਰਿਸ਼ਤੇਦਾਰ ਵਾ ਉਹ ਵੀ ਭੂਆ ਫੁੱਫੜ ਹੀ ਮਾੜੇ ਮੋਟੇ ਮਿਲਦੇ ਆ, ਨਾਨਕੇ ਆ ਉਹ ਵੀ ਨਹੀਂ ਮਿਲਦੇ। ਚੱਲ ਕੋਈ ਗੱਲ ਨਹੀਂ, ਭੂਆ ਨੂੰ ਫੋਨ ਲਾਉਣਾ ਵਾ ਨਾ, ਵੇਖ ਲੈ ਇਹ ਇਦਾਂ ਕਰਨ ਡਈ ਮੇਰੇ ਨਾਲ, ਵੇਖਨੇ ਭਲਾ ਕੀ ਆਂਦੀ ਉਹ। ਕਹਿਣਾ ਉਹਨੇ ਕੀ ਆ, ਉਹਨੇ ਵੀ ਦੁਆਲੇ ਹੋਣਾ ਇਹਨਾਂ ਦੇ ਆਣ ਕੇ। ਹੈਲੋ।
ਹੈਲੋ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਕੀ ਹਾਲ ਚਾਲ ਪੁੱਤ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣੇ ਵਧੀਆ, ਠੀਕ ਠਾਕ।
ਹੋਰ ਕੀ ਬਣ ਡਿਆ ਜੀ?
ਬਸ ਪੁੱਤ, ਕੁਝ ਵੀ ਨਹੀਂ, ਬੈਠੇ ਹਾਂ।
ਅੱਛਾ ਅੱਛਾ।
ਹਾਂ।
ਤੇ ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ, ਦੱਸ।
ਮੈਂ ਗਿਆ ਸੀ ਤਾਏ ਘਰ।
ਅੱਛਾ।
ਤੇ ਤਾਈ ਕਹਿਣ ਡਈ ਵੀ ਤਾਇਆ ਤੇਰਾ ਬੰਬੀ ਤੇ ਆ ਤੇ ਕੰਮ ਆ ਕੋਈ ਤੇ ਉੱਥੇ ਚਲ ਜਾ। ਤੇ ਮੈਂ ਮੁੜ ਕੇ ਬੰਬੀ ਤੇ ਚਲ ਗਿਆ।
ਅੱਛਾ। ਹੂੰ।
ਤੇ ਮੁੜ ਕੇ ਉੱਥੇ ਬੈਠਾ ਸੀ ਤਾਇਆ ਤੇ ਮੈਂ ਗਿਆ ਤੇ ਮੈਂ ਕਿਹਾ ਤਾਇਆ ਜੀ ਕੀ ਗੱਲ ਹੋਈ ਆ ਵੀ ਕੰਮ ਹੀ ਕੋਈ?
ਹਾਂ। ਹਾਂ।
ਤੇ ਮੁੜ ਕੇ ਕਹਿੰਦੇ ਵੀ ਕੰਮ ਕੁੰਮ ਤੇ ਕੋਈ ਨਹੀਂ ਸੀ, ਜਦੋਂ ਤੇਰਾ ਡੈਡੀ ਜੀਂਦਾ ਸੀ ਨਾ ਤੇ ਉਦੋਂ ਇਹ ਗੱਲਬਾਤ ਹੋਈ ਸੀ ਵੀ ਜਿੱਥੇ ਬੰਬੀ ਨਹੀਂ ਲੱਗੀ
ਹਾਂ। ਹਾਂ ਹਾਂ।
ਵੀ ਦਸ ਮਰਲੇ ਤੂੰ ਸਾਡੀ ਪੈਲੀ ਚੋਂ ਵਾਲੀ।
ਅੱਛਾ।
ਤੇ ਉਦਾਂ ਦੱਸਿਆ ਤੇ ਹੈਗਾ ਸੀ ਮੈਨੂੰ ਡੈਡੀ ਨੇ।
ਹੂੰ।
ਤੇ ਪਰ ਇਹ ਸੀ ਵੀ ਮੈਂ ਕਿਹਾ ਤਾਇਆ ਜੀ ਹੁਣ ਜਿੰਨਾ ਚਿਰ ਲੰਘਦੀ ਆ ਲੰਘੀ ਜਾਣ ਦਿਓ ਤੇ ਮੈਨੂੰ ਵੀ ਕਿਸੇ ਬੰਨੇ ਲੱਗ ਲਾਂ ਦਿਓ। ਤੇ ਹੁਣ ਕਹਿਣ ਡੇ ਆ ਵੀ ਜਾਂ ਦਸ ਮਰਲੇ ਥਾਂ ਦੇ ਦੇ ਤੇ ਜਾਂ ਸਾਨੂੰ ਪੈਸੇ ਦੇ ਦੇ।
ਠੀਕ ਆ। ਅੱਛਾ, ਇਹ ਗੱਲ ਕਹੀ ਤਾਈ ਤੇਰੇ ਨੇ?
ਓਏ ਆਹੋ, ਤੇ ਹੁਣ ਆਪ ਸਿਆਣੇ ਜੇ, ਮੈਂ ਹੁਣ ਦਸ ਮਰਲਿਆਂ ਦੇ ਪੈਸੇ ਕਿੱਥੋਂ ਦੇਣੇ ਆ ਇਹਨੂੰ? ਢਾਈ ਤਿੰਨ ਲੱਖ ਤੇ ਤੁਹਾਡਾ ਦੇਣ ਵਾਲਾ ਵਾ।
ਨਹੀਂ ਦੱਸ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ, ਹੈਂ? ਇਹਨਾਂ ਨੂੰ ਹੁਣ ਹੀ ਇਹੋ ਜਿਹੀਆਂ ਗੱਲਾਂ ਸੁੱਝਣ ਡੀਆਂ ਨੇ।
ਓਏ ਆਹੋ, ਤੇ ਕਹਿਣ ਡੇ ਸੀ ਵੀ
ਜੇ ਕੁੜੀ ਦਾ ਵਿਆਹ ਕਰਨਾ ਸੀ ਤੇ ਉਦੋਂ ਵੀ ਇਹ ਬਾਗ ਰੱਖਣ ਬਹਿ ਗਏ ਹੈਂ, ਤੇ ਹੁਣ ਵੀ ਇਹੋ ਜਿਹੀਆਂ ਗੱਲਾਂ ਕਰਨ ਡਏ ਆ, ਹੈਂ?
ਓਏ ਆਹੋ।
ਤੇ ਕਹਿਣ ਡੇ ਵੀ ਸਲਾਹ ਕਰਕੇ ਤੇ ਦੱਸ ਦਿਓ ਮੈਨੂੰ ਇਹ।
ਚੱਲ ਗੱਲ ਸੁਣ ਮੇਰੀ, ਤੂੰ ਪੁੱਤ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਆਉਣਾ ਹੀ ਆ ਨਾ ਪਿੰਡ, ਤੇ ਕੋਈ ਗੱਲ ਨੀ, ਮੈਂ ਆਪ ਆਣ ਕੇ ਕਰਦੀ ਆ ਗੱਲ ਇਹਨਾਂ ਦੇ ਨਾਲ।
ਹਾਂਜੀ। ਹਾਂ। ਹਾਂਜੀ।
ਹੈਂ, ਤੇ ਤੁਸੀਂ ਨਿਆਣੇ ਬਾਰੇ ਸੋਚੋ।
ਚੱਲ ਵੇਖ ਲਿਓ, ਜ਼ਿਆਦਾ
ਹੈਂ,
ਜ਼ਿਆਦਾ ਬੋਲਿਓ ਬਾਲਿਓ ਉਹਨਾਂ ਦੇ, ਹੌਸਲੇ ਨਾਲ ਗੱਲ ਕਰ ਲਿਓ। ਜੇ ਮੰਗਣਗੇ ਵੀ ਤੇ ਫਿਰ ਦੇ ਦਾਂਗੇ ਦਸ ਮਰਲੇ, ਕੀ ਕਰਨਾ ਫਿਰ।
ਕੋਈ ਗੱਲ ਨੀ, ਤੂੰ ਕੋਈ ਗੱਲ ਨੀ ਮੇਰਾ ਪੁੱਤ ਉਹਨਾਂ ਨੂੰ ਕਹਿਣੀ, ਠੀਕ ਹੈ? ਮੈਂ ਆਉਂਗੀ ਤਾਂ ਆਪੇ ਗੱਲ ਕਰੂੰਗੀ ਇਹਨਾਂ ਨਾਲ ਆਣ ਕੇ।
ਨਹੀਂ, ਮੈਂ ਤਾਂ ਫਿਰ ਘਰ ਗਿਆ ਹੀ ਨਹੀਂ ਉਹਨਾਂ ਦੇ, ਮੈਂ ਤਾਂ ਸਿੱਧਾ ਫਿਰ ਇੱਥੇ ਆ ਗਿਆ ਆਪਣੇ ਘਰ ਹੀ।
ਠੀਕ ਹੈ, ਠੀਕ ਹੈ, ਕੋਈ ਨੀ, ਮੈਂ ਕਰਦੀ ਆ ਗੱਲ ਵੈਸੇ ਉਹ ਸੁਖਜਿੰਦਰ ਨਾਲ ਫੋਨ ਤੇ, ਤੇ ਜੇ ਨਾ ਹੋਊਗਾ ਨਾ ਤੇ ਫਿਰ ਮੈਂ ਆਪ ਹੀ ਆਣ ਕੇ ਇੱਥੇ ਕੋਈ ਹੱਲ ਕਰੂੰਗੀ, ਠੀਕ ਹੈ?
ਹਾਂਜੀ। ਹਾਂਜੀ। ਉਹ ਚਲੋ ਫੋਨ ਤੇ ਕੀ ਤੁਸੀਂ ਗੱਲ ਕਰਨੀ ਆ, ਪੰਜ ਮਿੰਟ ਦਾ ਤੇ ਰਾਹ ਵਾ, ਤੁਸੀਂ ਆ ਹੀ ਜਾਇਓ।
ਹੂੰ। ਚੱਲ ਠੀਕ ਹੈ, ਫੁੱਫੜ ਜੀ ਨਾ ਗਏ ਜਰਾ ਬਾਹਰ ਕੰਮ ਗਏ ਆ, ਤੇ ਆਉਂਦੇ ਘਰ ਤੇ ਫਿਰ ਮੈਂ ਉਹਨਾਂ ਨੂੰ ਨਾਲ ਲੈ ਕੇ ਆਉਣੀ ਆ।
ਹਾਂਜੀ। ਹਾਂਜੀ ਹਾਂਜੀ। ਚੱਲ ਕਰਕੇ ਗੱਲ ਤੇ ਫਿਰ ਮੈਨੂੰ ਦੱਸਿਓ ਹੈਂ।
ਚੱਲ ਠੀਕ ਹੈ, ਠੀਕ।
ਚਲੋ ਠੀਕ। ਚੱਲ ਹੁਣ ਭੂਆ ਜੀ ਆਉਣਗੇ ਤੇ ਆਪੇ ਗੱਲ ਕਰਨਗੇ ਤੇ ਫਿਰ ਦੱਸਣਗੇ ਹੀ ਨਾ ਕੋਈ ਨਾ ਕੋਈ ਵੀ ਪੈਸੇ ਚਾਹੀਦੇ ਕਿ ਜਾਂ ਥਾਂ ਚਾਹੀਦਾ ਵਾ। ਹੱਦ ਹੀ ਕਰਨ ਦੇ ਆ ਯਾਰ ਵੀ ਤੁਸੀਂ ਮੈਨੂੰ ਕਿਸੇ ਪਾਸੇ ਲੱਗ ਲਾਂ ਦਿਓ, ਲੱਗ ਜੂੰਗਾ ਤੇ ਮੁੜ ਕੇ ਭਾਵੇਂ ਸਾਰੀ ਵਾਹ ਲਿਓ। ਮੈਂ ਪੈਲੀ ਨੂੰ ਕਰਨਾ ਵਾ, ਦੋ ਤੇ ਕਿੱਲੇ ਆ ਮੇਰੇ ਕੋਲ, ਤੁਹਾਡੇ ਕੋਲ ਹੀ ਰਹਿਣੀ ਆ।
ਲਵਲੀ ਨੂੰ ਮੈਂ ਤੁਹਾਡੇ ਵੱਲ ਭੇਜਿਆ ਸੀ, ਤੁਸੀਂ ਕੀਤੀ ਆ ਲਵਲੀ ਨਾਲ ਗੱਲ ਹੁਣ?
ਗਿਆ ਸੀ ਮੇਰੇ ਕੋਲ ਉੱਥੇ ਬੰਬੀ ਤੇ, ਉਹਨੂੰ ਮੈਂ ਸਮਝਾਤੀ ਆ ਸਾਰੀ ਗੱਲ।
ਹਾਂਜੀ। ਕੀ ਆਂਦਾ ਫਿਰ?
ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਅਜੇ ਪੈਸਾ ਧੇਲਾ ਹੈ ਨਹੀਂ, ਤੁਹਾਨੂੰ ਪਤਾ ਅਸੀਂ ਕੁੜੀ ਦਾ ਵਿਆਹ ਕੀਤਾ ਵਾ, ਤੇ ਬਾਕੀ ਮੈਂ ਗੱਲਬਾਤ ਕਰਕੇ ਤੇ ਫਿਰ ਤੁਹਾਨੂੰ ਦੱਸ ਦੇਣਾ ਵਾ।
ਅੱਛਾ। ਕਿਹਦੇ ਨਾਲ ਗੱਲਬਾਤ ਕਰਨੀ ਆ? ਕੁੜੀ ਤਾਂ ਹੁਣ ਵਿਆਹੀ ਗਈ। ਜੇ ਪੈਸਾ ਧੇਲਾ ਕੋਲ ਨਹੀਂ ਹੈਗਾ, ਜ਼ਮੀਨ ਤੇ ਕੋਲ ਹੀ ਆ ਨਾ, ਉਹਦੇ ਵਿੱਚ ਜਿੰਨਾ ਸਾਡਾ ਹਿੱਸਾ ਬਣਦਾ ਉਹ ਲਾ ਦੇ।
ਮੈਂ ਉਹਨੂੰ ਸਾਰੀ ਗੱਲ ਸਮਝਾਈ ਆ ਕਿ ਆਹ ਕਨਾਲ ਥਾਂ ਵਾ, ਦਸ ਮਰਲੇ ਤੇਰਾ ਬਣਦਾ ਇਹਦੇ 'ਚ, ਠੀਕ ਆ, ਤੇ ਜੇ ਤਾਂ ਤੂੰ ਪੈਸੇ ਦੇਣੇ ਪੈਸੇ ਦੇ ਦੇ ਤੇ ਜਾਂ ਪੈਲੀ ਵਿੱਚ ਥਾਂ ਦੇ ਦੇ।
ਹਾਂ। ਆਹ ਤੇ ਦਾ ਸਾਡਾ ਬਣਦਾ ਵਾ। ਮੰਨ ਗਿਆ ਓਦਾਂ?
ਮੰਨ ਗਿਆ ਵਾ, ਕਹਿੰਦਾ ਮੈਨੂੰ ਪਤਾ ਵਾ, ਡੈਡੀ ਮੇਰੇ ਨਾਲ ਦ- ਦੱਸ ਕੇ ਸਭ ਕੁਝ ਮੈਨੂੰ।
ਡੈਡੀ ਨੇ ਕੀ ਦੱਸਣਾ ਵਾ, ਆਪ ਵੀ ਤੈਨੂੰ ਦਿਖਣ ਹੀ ਡਿਆ ਵਾ ਵੀ ਜਿੰਨੀ ਜ਼ਮੀਨ ਵਾ ਉਹਨਾਂ ਪਾਣੀ ਉਹਨਾਂ ਦੀ ਪੈਲੀ ਨੂੰ ਲੱਗਣ ਡਿਆ ਤਾਂ ਉਹਨਾਂ ਹੀ ਮੇਰੀ ਨੂੰ ਲੱਗਣ ਡਿਆ ਵਾ, ਤੇ ਘਾਟਾ ਅਸੀਂ ਇਕੱਲੇ ਕਿਉਂ ਖਾਈਏ?
ਔਰ ਰਮਨ ਸਾਰੀ ਉਹਨੂੰ ਮੈਂ ਗੱਲ ਸਮਝਾਈ ਆ ਤੇ ਕਹਿੰਦਾ ਸੀ ਮੈਂ ਘਰ ਸਲਾਹ ਕਰਕੇ ਤੇ ਫਿਰ ਤੁਹਾਨੂੰ ਮੈਂ ਦੱਸ ਦੇਣਾ ਤਾਇਆ ਜੀ ਸਾਰੀਆਂ ਗੱਲਾਂ।
ਜਿਆਦੇ ਦਿਨ ਨਾ ਵੇਖਿਓ, ਇੱਕ ਅੱਧਾ ਦਿਨ ਹੀ ਵੇਖਿਓ, ਫਿਰ ਇਹਦੇ ਨਾਲ ਗੱਲ ਕਰਿਓ ਵੀ ਦੱਸ ਕਿਹਦੇ ਨਾਲ ਸਲਾਹ ਕਰਨੀ ਆ, ਕਰ ਲਈ ਸਲਾਹ ਕਿ ਨਹੀਂ ਕੀਤੀ?
ਉਹ ਸਲਾਹ ਕਿਹਦੀ ਲੈਣੀ ਉਹਨੇ, ਭੂਆ ਫੁੱਫੜ ਦੀ ਲੈਣੀ ਆ, ਹੋਰ ਇਹਨੇ ਕਿਹਦੀ ਲੈਣੀ ਸਲਾਹ?
ਤੇ ਭੂਆ ਨੇ ਕਿਹੜੀ ਕੋਈ ਚੱਜ ਦੀ ਸਲਾਹ ਦੇਣੀ ਆ? ਜਿਉਂ ਇਹਦਾ ਮਾਂ ਪਿਓ ਮਰਿਆ ਵਾ, ਕੋਈ ਚੱਜ ਦੀ ਸਲਾਹ ਦਿੱਤੀ? ਜੇ ਆ ਕੁੜੀ ਦਾ ਵਿਆਹ ਕੀਤਾ ਵਾ, ਸਾਡਾ ਰਾਹ ਇੱਧਰ ਨੂੰ ਹੀ, ਉਹਦਾ ਰਾਹ ਇੱਧਰ ਨੂੰ ਹੀ।
ਉਹ ਚੱਲ ਰਮਨ, ਹੁਣ ਫਿਰ ਨਿਆਣਾ ਹੈਗਾ, ਸਲਾਹ ਤੇ ਉਹਨੇ ਕਿਸੇ ਦੀ ਨਾ ਕਿਸੇ ਦੀ ਲੈਣੀ ਆ।
ਹੁਣ ਵੀ ਸਲਾਹ ਉਹਨੇ ਇਦਾਂ ਦੀ ਦੇਣੀ ਆ, ਸਿੱਧੀ ਸਲਾਹ ਨਹੀਂ ਗੀ ਦੇਣੀ।
ਚੱਲ ਜੇ ਜਿੱਦਾਂ ਦੀ ਦਊਗੀ ਫਿਰ ਵੇਖ ਲਾਂਗੇ ਕੀ ਕਰਦੀ ਆ।
ਜੇ ਤੇ ਭੂਆ ਹੋਊਗੀ ਸਿਆਣੀ, ਫੇਰ ਕਹੂਗੀ ਵੀ ਵੀਰ ਕੋਈ ਗੱਲ ਨਹੀਂ, ਜੇ ਨਫਾ ਹੋਊ ਤਾਂ ਤੁਹਾਨੂੰ ਦੋਵਾਂ ਨੂੰ ਹੋਊ, ਜੇ ਨੁਕਸਾਨ ਹੋਊ ਤਾਂ ਦੋਵਾਂ ਨੂੰ ਹੋਊ। ਜਿਹੜਾ ਵੀ ਥਾਂ ਹੈਗਾ ਨਾ ਅੱਧੋ ਅੱਧ ਕਰੋ, ਕੋਈ ਨਹੀਂ ਤੂੰ ਵੀ ਪਾਣੀ ਲਾਉਣਾ ਵਾ, ਜੇ ਦਸ ਮਰਲੇ ਤੈਨੂੰ ਦੇਣਾ ਵੀ ਪੈਂਦਾ ਤਾਂ ਆਪਣੇ ਥਾਂ ਵਿੱਚੋਂ ਦੇ ਦੇ।
ਪਰ ਉਹਨੇ ਇਹ ਗੱਲ ਨਹੀਂ ਨਾ ਕਹਿਣੀ, ਉਹਨੇ ਆਣ ਕੇ ਤੁਹਾਡੇ ਗਾੜੀ ਰੋਣੇ ਰੋਣੇ ਆ। ਉਹਦਾ ਪਿਓ ਹੈ ਨੀਗਾ, ਭਰਾ ਮੇਰਾ ਹੈ ਨੀਗਾ, ਤੈਨੂੰ ਨਹੀਂ ਪਤਾ। ਕੋਈ ਗੱਲ ਨਹੀਂ, ਤੇਰੇ ਪੁੱਤਾਂ ਵਰਗਾ ਵਾ, ਜਿੱਦਾਂ ਕੰਮ ਪਹਿਲਾਂ ਚੱਲਣ ਦੇ ਸੀ ਇਦਾਂ ਚੱਲਣ ਦੇ, ਪਰ ਤੁਸੀਂ ਇਹ ਗੱਲ ਮੰਨਣੀ ਨਹੀਂਗੀ।
ਰਮਨ, ਕੋਈ ਗੱਲ ਨਹੀਂ, ਜੇ ਮੇਰੇ ਵੱਲ ਆਊਗੀ ਨਾ ਤੇ ਮੈਂ ਆਪੇ ਜਵਾਬ ਦੇ ਦੂੰਗਾ ਵੀ ਭੈਣ ਜਾਂ ਤੇ ਮੈਨੂੰ ਉਹਦੇ ਕੋਲ ਥਾਂ ਲੈ ਦੇ ਤੇ ਜੇ ਨਹੀਂ ਤੇ ਪੈਸੇ ਲੈ ਦੇ। ਜੇ ਨਹੀਂ ਉਹ ਦੇ ਸਕਦਾ ਫਿਰ ਤੂੰ ਦੇ ਦੇ। ਫਿਰ ਮੈਂ ਕੀ ਹੁਣ ਗੱਲ ਤੇ ਮੁਕਾਉਣੀ ਕਿ ਨਹੀਂ ਕੋਈ ਨਾ ਕੋਈ, ਠੀਕ ਆ ਕਿ ਨਹੀਂ? ਆਲਾਂ ਤੇ ਸਲਾਹ ਕਰਕੇ ਭਲਾ ਕੀ ਕਹਿੰਦਾ, ਕੋਈ ਨਾ ਕੋਈ ਦੱਸੂਗਾ ਆਣ ਕੇ ਮੈਨੂੰ ਵੀ ਵੀ ਭੂਆ ਆਹ ਗੱਲ ਕਹਿੰਦੀ ਆ।
ਹੋਰ ਤਾਂ ਨਹੀਂ ਕੋਈ ਗੱਲ ਕਰਦਾ ਫਿਰ?
ਨਹੀਂ, ਇੰਨੀ ਗੱਲ ਕਰਕੇ ਫਿਰ ਆ ਗਿਆ ਸੀ।
ਤੁਹਾਡੇ ਨਾਲ ਡਿਆ ਸੀ ਨਾ ਪਹਿਲਾਂ ਸਲਾਹਾਂ ਕਰਨ ਵੀ ਪ੍ਰਾਹੁਣੇ ਆਉਣੇ ਆ, ਤਾਂ ਅੱਜ ਨਹੀਂ ਕੀਤੀ ਕੋਈ ਗੱਲ?
ਰਮਨ, ਨਾ ਨਾ,
ਆਹੋ, ਅੱਜ ਕੀ ਲੋੜ ਹੀ ਗੱਲ ਕਰਨ ਦੀ? ਅੱਜ ਨਹੀਂ ਉਹਨੇ ਕਰਨੀ, ਅੱਜ ਅਸੀਂ ਆਪਣਾ ਹੱਕ ਜੋ ਮੰਗਣ ਡਏ ਹਾਂ। ਜੇ ਚੁੱਪ ਕੀਤੇ ਰਹਿੰਦੇ ਫੇਰ ਤੁਹਾਡੀਆਂ ਸਲਾਹਾਂ ਲੈਣੀਆਂ ਸੀ ਵੀ ਤਾਇਆ ਜੀ ਇਦਾਂ ਤੇ ਤਾਇਆ ਜੀ ਉਦਾਂ।
ਉੱਥੋਂ ਚੁੱਪ ਕਰਕੇ ਆ ਗਿਆ। ਮੈਂ ਕਰਕੇ ਸਲਾਹ ਤੇ ਤੁਹਾਨੂੰ ਦੱਸਦਾ, ਹੁਣ ਦੱਸੂਗਾ ਹੀ ਕੋਈ ਨਾ ਕੋਈ ਕਰਕੇ।
ਚੱਲ ਕੋਈ ਗੱਲ ਨਹੀਂ, ਕਰੂਗਾ ਹੀ ਸਲਾਹ, ਪਰ ਜੇ ਭੈਣ ਵੀ ਤੁਹਾਡੀ ਗੱਲ ਕਰੂਗੀ ਨਾ, ਠੋਕ ਕੇ ਜਵਾਬ ਦਿਓ ਉਹਨੂੰ। ਇਹ ਨਹੀਂ ਵੀ ਗਾੜੀ ਮੁੰਮਣੇ ਜੇ ਬਣੇ ਰਹਿਣਾ, ਕੋਈ ਗੱਲ ਨਹੀਂ ਭੈਣ, ਜਿੱਦਾਂ ਤੂੰ ਕਹਿੰਦੀ ਉਦਾਂ ਕਰ ਲਾਂਗੇ। ਉਹ ਵੀ ਵੱਧ ਹੀ ਜਾਣ ਡਈ ਜੇ ਅਸੀਂ ਚੁੱਪ ਕੀਤੇ ਆ ਤੇ।
ਓਏ ਫੋਨ ਤੇ ਆਲਾਂ ਫੋਨ ਤੇ ਆਲਾਂ ਦੇ ਭਲਾ ਕੀ ਕਹਿੰਦੀ ਉਹਨੂੰ, ਆਪੇ ਲਵਲੀ ਆਣ ਕੇ ਦੱਸੂਗਾ ਹੀ ਵੀ ਭੂਆ ਗੱਲ ਕਹਿਣ ਡਈ ਆ, ਜਾਂ ਦੋਵੇਂ ਜੀ ਆਉਣਗੇ ਹੀ ਫੇਰ ਹੀ ਗੱਲ ਮੁੱਕਣੀ ਆ।
ਨਹੀਂ, ਉਹਨਾਂ ਨੇ ਆਪ ਆਉਣਾ ਵਾ, ਤੁਸੀਂ ਵੇਖ ਲਿਓ, ਭਾਵੇਂ ਕੱਲੀ ਆਵੇ, ਆਣ ਕੇ ਗੱਲ ਕਰੂਗੀ ਤਾਂ ਸਹੀ ਜ਼ਰੂਰ।
ਚੱਲ ਕਰੂਗੀ ਤੇ ਫਿਰ ਕਰ ਲਾਂਗੇ ਗੱਲ।
ਆਹੋ, ਤੁਸੀਂ ਨਾ ਪੈਰਾਂ ਤੇ ਪਾਣੀ ਪੈਣ ਦਿਓ। ਕੀ ਗੱਲ ਆ, ਸਾਡੇ ਪੁੱਤ ਦੀ ਵੀ ਜਾਇਦਾਦ ਆ, ਅਸੀਂ ਕਿਉਂ ਘਟਾਈ ਜਾਈਏ? ਉਹਦੀ ਤਾਂ ਪੂਰੀ ਆ ਨਾ।
ਔਰ ਇਹ ਗੱਲ ਮੈਂ ਲਵਲੀ ਨੂੰ ਦੱਸਤੀ ਆ ਵੀ ਜਿਹੜੀ ਪੈਲੀ ਆ ਅਸੀਂ ਮਿਣ ਮੁਣ ਕੇ ਨਾ ਜੋ ਵੀ ਆਪਣਾ ਹਿਸਾਬ ਕਿਤਾਬ ਹੈਗਾ ਵਾ ਤੇ ਮੈਂ ਲਾਉਣੀ ਆ ਆਪਣੇ ਦਲਜੀਤ ਦੇ ਨਾਲ।
ਨਹੀਂ ਠੀਕ ਵਾ। ਨਾਲੇ ਸ਼ੌਰਾ ਕਦੋਂ ਦਾ ਅਸੀਂ ਚੱਲਣ ਡਏ ਆ, ਲਾਗੇ ਲਾਗੇ ਕਿੰਨੇ ਥਾਂ ਵਿੱਚ ਤਾਂ ਫਸਲ ਨਹੀਂ ਹੁੰਦੀ, ਅਸੀਂ ਉਦੋਂ ਦੇ ਚੁੱਪ ਕੀਤੇ ਆ।
ਕਹਿੰਦਾ ਕੋਈ ਨਹੀਂ।
ਜਦੋਂ ਤੁਸੀਂ ਸਾਡੀ ਗੱਲ ਕੋਈ ਮੰਨਣ ਨੂੰ ਤਿਆਰ ਹੀ ਨਹੀਂ, ਫੇਰ ਅਸੀਂ ਏਡੇ ਸ਼ਦਾਈ ਤੇ ਨਹੀਂ ਵੀ ਚੁੱਪ ਹੀ ਕੀਤੇ ਰਹੀਏ। ਸਲਾਹਾਂ ਤੁਸੀਂ ਭੂਆ ਹੁਣਾਂ ਦੀਆਂ ਲਓ, ਨੁਕਸਾਨ ਝੱਲਣਾ ਤਾਂ ਅਸੀਂ ਝੱਲੀਏ।
ਯਾਰ ਰਮਨ, ਇਹ ਵੀ ਨਾ ਚੁੱਪ ਕੀਤਾ ਜਾ ਜਾਂਦਾ ਵਾ, ਤਾਇਆ ਜੀ ਫਲਾਣਾ ਕੰਮ, ਗੱਲਬਾਤ ਪਹਿਲੋਂ ਕਰ ਆਉਂਦਾ ਵਾ ਉਧਰ ਭੂਆ ਹੋਣਾ ਨਾਲ ਤੇ ਫਿਰ ਆਣ ਕੇ ਉਤੋਂ ਸਿਰਫ ਮੈਨੂੰ ਗਾਉਂਦਾ ਹੀ ਆ ਇਹ।
ਚੱਲ ਕੋਈ ਗੱਲ ਨਹੀਂ, ਆਓ ਫੋਨ ਤਾਂ ਆਉਂਦਾ ਰਵੇ, ਮੈਂ ਚਾਹ ਬਣਾ ਕੇ ਲਿਆਵਾਂ, ਕੱਪ ਪੀਏ ਆ। ਤੇ ਇਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਸਿਰ ਪੀੜ ਹੋਣ ਡੈ ਪਈ ਆ।
ਗੱਲ ਤੇ ਰਮਨ ਦੀ ਵੀ ਠੀਕ ਆ।
ਲਵਲੀ ਪੁੱਤ,
ਭੂਆ ਜੀ ਤੁਸੀਂ? ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ?
ਬਹਿ ਜਾਓ।
ਵੱਡੀ ਵੱਡੀ ਉਮਰ ਹੋਏ ਪੁੱਤ। ਤੇ ਤੂੰ ਕਾਹਦੀ ਟੈਨਸ਼ਨ ਲਈ ਇੰਨੀ ਹੈ?
ਟੈਨਸ਼ਨ ਕਾਹਦੀ ਲੈਣੀ ਆ ਭੂਆ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਫੋਨ ਤੇ ਅੱਗੇ। ਇਹ ਫੁੱਫੜ ਜੀ ਨਹੀਂ ਆਏ ਨਾਲ?
ਮੇਰੀ ਗੱਲ ਸੁਣ, ਫੁੱਫੜ ਜੀ ਤੇਰੇ ਨਾ ਕੰਮ ਹੀ ਉਹਨਾਂ ਨੂੰ, ਤੇ ਫਿਰ ਮੈਨੂੰ ਛੱਡ ਗਏ ਸੀ, ਕਹਿੰਦੇ ਚੱਲ ਤੂੰ ਹੋ ਆ ਪਿੰਡੋਂ ਤੇ ਮੈਂ ਆਉਂਦਿਆਂ ਫਿਰ ਹੋ ਜਾਊਂਗਾ, ਤੈਨੂੰ ਮਿਲ ਜਾਊਂਗਾ, ਨਾਲ ਲੈ ਜਾਊਂਗਾ।
ਅੱਛਾ ਅੱਛਾ, ਉਹ ਚੱਲ ਇਹ ਹੀ ਨਾਲ ਲੈ ਆਉਣਾ ਸੀ।
ਚੱਲ ਕੋਈ ਨਹੀਂ, ਆਉਂਦਿਆਂ ਕਹਿੰਦੇ ਮੈਂ ਨਾਲ ਤੈਨੂੰ ਲੈ ਆਊਂਗਾ, ਨਾਲ ਫਿਰ ਮਿਲ ਜਾਊਂਗਾ।
ਚਲੋ ਕੋਈ ਗੱਲ ਨਹੀਂ, ਮੈਂ ਪਾਣੀ ਲਿਆਵਾਂ?
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਪਾਣੀ ਪੀਤਾ ਹੀ ਆ ਤੇ ਬਹਿ ਜਾ, ਕੋਈ ਗੱਲ ਨਹੀਂ। ਤੇ ਗੱਲ ਕੀ ਹੋਈ ਆ ਮੈਨੂੰ ਸਾਰੀ ਦੱਸ।
ਉਹ ਭੂਆ ਜੀ ਗੱਲ ਕੀ ਹੋਣੀ ਆ, ਮੈਂ ਤਾਂ ਗਿਆ ਸੀ ਦਲਜੀਤ ਵੀਰ ਵੱਲ ਵੀ ਖਲਾਰਾ ਪਿਆ ਵਾ, ਜੋਤ ਦਾ ਜੋ ਉਦਣ ਫੋਨ ਆਇਆ ਸੀ ਵੀ ਅਸੀਂ ਆ ਜਾਣਾ ਦੋਵਾਂ ਕੁ ਦਿਨਾਂ ਨੂੰ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਨੂੰ ਨਾਲ ਲੈ ਕੇ ਨਾ ਤਾਂ ਇੱਟਾਂ ਉਟਾਂ ਚੁੱਕ ਲੈਨੇ ਆ।
ਅੱਛਾ, ਹਾਂ ਹਾਂ, ਹੂੰ
ਵੀ ਚੱਲ ਪਹਿਲੀ ਵਾਰੀ ਆਉਣਾ ਵਾ ਤੇ ਚੱਲ ਖਲਾਰਾ ਮਾੜਾ ਮੋਟਾ ਸਾਂਭਿਆ ਹੋਊਗਾ ਤੇ ਚੱਲ ਵਧੀਆ ਲੱਗਦਾ ਵਾ।
ਆਹੋ, ਨਹੀਂ ਚੱਲ ਚੰਗੀ ਗੱਲ ਹੀ, ਸਫਾਈ ਸਫਾਈ ਹੋ ਜਾਂਦੀ ਚੱਲ।
ਤੇ ਮੈਂ ਤੇ ਉਹਦੇ ਲਾਗੇ ਖਲੋਤਾ ਸੀ ਤੇ ਤਾਈ ਆਏ ਬਾਹਰ ਤੇ ਕਹਿਣ ਡੇ ਵੀ ਤਾਇਆ ਤੇਰਾ ਕਹਿਣ ਡਿਆ ਸੀ ਕੰਮ ਵਾ ਤੇਰੇ ਨਾਲ ਤੇ ਤੂੰ ਉਹਦੀ ਗੱਲ ਸੁਣ ਜਾ।
ਅੱਛਾ। ਹੂੰ। ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੁਣ ਜਾਂਦਾ ਵਾ।
ਹੂੰ।
ਤੇ ਕਹਿਣ ਡੇ ਇੱਥੇ ਨਹੀਂ ਗਾ ਹੈਗਾ, ਉਹ ਬੰਬੀ ਤੇ ਆ। ਤੇ ਫਿਰ ਮੈਂ ਬੰਬੀ ਤੇ ਚਲ ਗਿਆ ਤੇ ਉੱਥੇ ਬੈਠੇ ਸੀ ਤੇ ਉੱਥੇ ਕਹਿਣ ਡੇ ਸੀ ਵੀ ਪਿਓ ਤੇਰੇ ਨਾਲ ਨਾ ਸਾਡਾ ਇਹ ਕੰਮ ਹੋਇਆ ਸੀ ਵੀ ਪੰਜ ਸਾਲ ਵਾਸਤੇ ਲਿਖਾਇਆ ਸੀ ਅਸੀਂ ਵੀ ਸਾਨੂੰ ਥਾਂ ਦੇ ਦੀ ਬਾਅਦ ਚੋਂ ਦਸ ਮਰਲੇ, ਜੇ ਤੇ ਬੰਬੀ ਇੱਥੇ ਲਵਾਉਣੀ ਆ।
ਅੱਛਾ। ਅੱਛਾ।
ਤੇ ਥਾਂ ਤੇ ਚਲੋ ਪਿਆ ਹੀ ਆਲੇ ਦੁਆਲੇ, ਹੁਣ ਤੁਹਾਨੂੰ ਪਤਾ ਪਿਆ ਹੀ ਹੁੰਦਾ ਉਹ ਬੰਬੀ ਦੇ।
ਅੱਛਾ। ਹੂੰ ਹੂੰ
ਤੇ ਮੈਂ ਕਿਹਾ ਤਾਇਆ ਜੀ ਖਲੋ ਜਾਓ ਹਾਂ ਦੋ ਕੁ ਸਾਲ, ਮੈਂ ਵੀ ਕਿਸੇ ਪਾਸੇ ਲੱਗ ਜਾਊਂਗਾ।
ਹੂੰ।
ਤੇ ਚੱਲ ਕੋਈ ਗੱਲ ਨਹੀਂ, ਬਾਅਦ ਚ ਤੁਸੀਂ ਵਾਹੁਣੀ ਆ।
ਮੈਨੂੰ ਵੀ ਨਾ ਇਹਨਾਂ ਦੀ ਸਮਝ ਨਹੀਂ ਆਈ। ਗੱਲ ਸੁਣ ਮੇਰੀ, ਚੱਲ ਠੀਕ ਹੈ, ਪਹਿਲਾਂ ਗੱਲਬਾਤ ਇਹ ਹੋਈ ਸੀ, ਪਤਾ ਪੁੱਤ ਮੈਨੂੰ ਸਭ ਕੁਝ,
ਨਹੀਂ, ਮੈਨੂੰ ਵੀ ਦੱਸਿਆ ਸੀ ਉਦੋਂ ਡੈਡੀ ਨੇ।
ਤੇ ਪਰ ਇਹ ਆ ਵੀ ਆ ਦਿਨ ਕਿਹੜੇ ਹੋਏ ਆ ਜੇ ਕੁੜੀ ਦੇ ਵਿਆਹ ਨੂੰ ਕੀਤੇ ਨੂੰ, ਤੇ ਇਹਨਾਂ ਨੂੰ ਐਡੀ ਕਾਹਲੀ ਪੈ ਗਈ ਆ, ਇਹ ਤੇ ਲੜਾਈ ਪਾਉਣ ਵਾਲੀਆਂ ਗੱਲਾਂ ਹੋ ਗਈਆਂ ਫਿਰ।
ਉਹ ਮੈਂ ਤੇ ਭੂਆ ਜੀ ਇਹੋ ਸੋਚਣ ਡਿਆ ਵਾਂ ਵੀ ਕੁੜੀ ਸੌਖੇ ਘਰ ਚਲ ਗਈ ਆ, ਇਹਨਾਂ ਨੇ ਕੀ ਪਤਾ ਕਿੱਥੇ ਫਸਾ ਦੇਣਾ ਸੀ ਸਾਨੂੰ।
ਮੈਨੂੰ ਤਾਂ ਲੱਗਦਾ ਨਾ ਇਹੋ ਹੀ ਇਹਨਾਂ ਕੋਲ ਜਰਿਆ ਜਾਣ ਡਿਆ। ਮੇਰਾ ਪੁੱਤ ਜੀ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਕਰਨ ਨੂੰ, ਵੀ ਚਲੋ ਉਹ ਹੀ ਮੇਰੇ ਭਰਾ ਭਰਜਾਈ ਨੇ, ਪਰ ਸਿੱਧੀ ਗੱਲ ਤੈਨੂੰ ਦੱਸਾਂ, ਇੱਧਰ ਹੀ ਅਸੀਂ ਆਉਂਦੇ ਹੁੰਦੇ ਹਾਂ ਤੇ ਇਹੋ ਹੀ ਪੁੱਛਦੇ ਗਿੱਛਦੇ ਸੀ।
ਹਾਂਜੀ
ਕਿਤੇ ਉੱਧਰ ਜਾਈਦਾ ਵੀ ਨਾ ਤੇ ਪਾਣੀ ਦਾ ਘੁੱਟ ਮੱਥੇ ਮਾਰ ਕੇ ਨਾ ਤੇ ਮਾਂ ਪਰਾਂ ਬਹਿ ਜਾਂਦੀ ਹੁੰਦੀ ਸੀ, ਨਾ ਕਿ ਚਾਹ ਪੁੱਛਣੀ ਤੇ ਨਾ ਹੋਰ। ਇੱਧਰ ਆਣ ਕੇ ਚਾਹ ਪਾਣੀ ਪੀਣਾ, ਰੋਟੀ ਪਾਣੀ ਖਾਣਾ। ਤੇ ਫਿਰ ਗੱਲ ਸੁਣ ਮੇਰੀ, ਮੈਂ ਤੇ ਕਹਿੰਦੀ ਚੱਲ ਉਹ ਵੀ ਮੇਰਾ ਭਤੀਜਾ ਆ ਹਨਾ, ਤੇ ਤੂੰ ਹੀ ਪੁੱਤ ਉਹਦੇ ਵਰਗਾ।
ਹਾਂਜੀ
ਇਹ ਆ ਕਿ ਤੁਸੀਂ ਆਪਣੇ ਕਦੇ ਕੰਮਾਂ ਕਾਰਾਂ ਤੇ ਲੱਗੋ, ਮੇਰੇ ਲਈ ਦੋਵੇਂ ਇੱਕੋ ਜਿਹੇ ਜੇ।
ਹਾਂਜੀ ਹਾਂਜੀ। ਆਹ ਤੇ ਮੁੜ ਕੇ ਕਹਿਣ ਡੇ ਵੀ ਪੈਲੀਆਂ ਹੀ ਨਾ ਆਪਣੇ ਨਾਲ ਲਵਾਉਣੀ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਪੈਲੀ ਤੁਸੀਂ ਲਵਾ ਲਓ ਤੇ ਚੱਲ ਬੰਬੀ ਦਾ ਬਾਅਦ ਚੋਂ ਅਸੀਂ ਕਰ ਲਾਂਗੇ।
ਅੱਛਾ। ਹਾਂ,
ਜੇ ਮੰਨ ਲਓ ਦਸ ਮਰਲੇ ਦੇ ਵੀ ਦਿੱਤਾ ਮੈਂ ਕਿੱਲੇ 'ਚੋਂ, ਤੇ ਕਿੱਧਰ ਨੂੰ ਟਰੈਕਟਰ ਕੱਢਿਆ ਕਰਨਗੇ ਤੇ ਕਿੱਧਰ ਨੂੰ ਚਾੜਿਆ ਕਰਨਗੇ।
ਤੂੰ ਪੁੱਤ ਕਿਸੇ ਗੱਲ ਦੀ ਨਾ ਫਿਕਰ ਨਾ ਕਰ, ਕੋਈ ਟੈਨਸ਼ਨ ਲੈ। ਜੇ ਇਸ ਗੱਲ ਤੇ ਫਿਰ ਆਏ ਨਾ ਤੇ ਫਿਰ ਮੈਂ ਮੈਨੂੰ ਵੀ ਦੂਜਾ ਰਾਹ ਆਉਂਦਾ ਆ। ਮੈਂ ਜਾ ਕੇ ਹੁਣ ਪਤਾ ਕੀ ਕਹਿਣਾ, ਤੇ ਫਿਰ ਮੇਰਾ ਹਿੱਸਾ ਵੀ ਕੱਢੋ, ਮੈਂ ਹੀ ਬਰਾਬਰ ਦੀ ਮਾਲਕ ਆ।
ਉਹ ਭੂਆ ਜੀ ਆਹ ਗੱਲ ਨਾ ਕਿਹੋ, ਉਹਨਾਂ ਨੇ ਕਹਿਣਾ ਵਾ ਵੀ ਇੱਥੋਂ ਜਾ ਕੇ ਨਾ ਲਵਲੀ ਨੇ ਫੋਨ ਕਰਤਾ ਵਾ ਤੇ ਇਹਨੇ ਸਕੀਮ ਦਿੱਤੀ ਆ ਵੀ ਇੱਦਾਂ ਕਿਉਂ ਉਹਨੂੰ ਜਾ ਕੇ, ਤੇ ਮੁੜ ਕੇ ਉਹਨਾਂ ਮੇਰੇ ਦੁਆਲੇ ਹੋਣਾ ਵਾ।
ਨਹੀਂ, ਕਿਉਂ ਤੇਰੇ ਦੁਆਲੇ ਹੋਣਾ ਆ? ਮੈਂ ਅੱਜ ਨਾ ਸਾਰੀ ਗੱਲ ਕਰਕੇ ਉਹਨਾਂ ਨਾਲ ਜਾਣੀ ਆ। ਇਦਾਂ ਦੀਆਂ ਗੱਲਾਂ ਨਾਲ ਸੋਭਦੀਆਂ ਨੇ? ਸਗੋਂ ਨਿਆਣਿਆਂ ਤੇ ਸਾਥ ਦਿਓ ਵੀ ਕੱਲਾ ਜੇ ਵੀ ਤੂੰ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਚੱਲ ਅੱਗੇ ਤੇ ਜੋਤ ਪਕਾ ਦਿੰਦੀ ਸੀ, ਤੇ ਸਗੋਂ ਇਹਨਾਂ ਦਾ ਫਰਜ਼ ਤੇ ਇਹ ਬਣਦਾ ਸੀ ਵੀ ਨਿਆਣੇ ਨੂੰ ਅਸੀਂ ਲਾਗੇ ਲਾਈਏ। ਇਹ ਸਗੋਂ ਹੋਰ ਉਲਟ ਗੱਲਾਂ ਕਰਨ ਡਿਆ ਪਏ ਆ।
ਉਹ ਇਹਨਾਂ ਨੇ ਤੇ ਉਦੋਂ ਦੀ ਰੋਟੀ ਪੁੱਛੀ ਨਹੀਂ ਆ, ਮੈਂ ਤੇ ਆਪ ਪਕਾ ਕੇ ਖਾਨਾ ਵਾ।
ਤੂੰ ਗੱਲ ਸੁਣ, ਮੈਨੂੰ ਇੱਕ ਵਾਰੀ ਨਾ ਇਹਨਾਂ ਵੱਲੋਂ ਹੋ ਕੇ ਆ ਲੈਂਦੇ, ਠੀਕ ਹੈ? ਤੇ ਤੂੰ ਮੇਰਾ ਪੁੱਤ ਨਾ ਇੱਥੇ ਰਹੀਂ, ਕੋਈ ਗੱਲ ਤੂੰ ਨਾ ਜਾਈਂ ਉੱਧਰ, ਠੀਕ ਹੈ?
ਨਹੀਂ, ਮੈਂ ਕੀ ਕਰਨ ਜਾਣਾ ਫਿਰ, ਕੋਈ ਨਾ ਕੋਈ ਗੱਲ ਕਰਨਗੇ ਤੇ ਫਿਰ ਮੂੰਹ 'ਚ ਨਿਕਲ ਜਾਣਾ ਕੋਈ ਨਾ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੌਸਲੇ ਨਾਲ ਗੱਲ ਕਰੂੰਗੀ, ਪਰ ਮੈਂ ਕਹਿ ਕੇ ਜ਼ਰੂਰ ਜਾਣਾ ਆ ਤੇ ਫਿਰ ਮੇਰਾ ਹਿੱਸਾ ਵੀ ਕੱਢੋ।
ਚੱਲ ਮੈਂ ਚਾਹ ਬਣਾਉਣਾ, ਫਿਰ ਬਾਅਦ ਚ ਚੱਲ ਜਿਓ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਤੈਨੂੰ ਪਤਾ ਹੀ ਤੇਰੀ ਤਾਈ ਪੁੱਛਣੀ ਉਹਨੇ, ਪਿਆ ਦੂਗੇ ਤੇ ਠੀਕ ਹੈ, ਨਹੀਂ ਤੇ ਨਾ ਸਹੀ।
ਹੂੰ ਚੱਲ ਹੋ ਕੇ ਜਾਇਓ ਫਿਰ ਜਾਂਦੇ ਜਾਂਦੇ। ਹੈਂ,
ਠੀਕ।
ਚੱਲ ਭੂਆ ਹੁਣ ਆਈ ਆ, ਆਪੇ ਗੱਲ ਕਰਕੇ ਜਾਊਗੀ ਨਾ, ਪਰ ਮੈਨੂੰ ਇੰਨਾ ਪਤਾ ਵਾ, ਉਹਨਾਂ ਪੈਰਾਂ 'ਤੇ ਪਾਣੀ ਨੀ ਗਾ ਪੈਣ ਦੇਣਾ। ਜਿਹੜੀ ਉਹਨਾਂ ਸਕੀਮ ਲਾਈ ਆ ਨਾ, ਹੁਣ ਡੈਡੀ ਨੂੰ ਵੀ ਕਹਿ ਕੇ ਗਏ ਆ। ਚੱਲ ਕੋਈ ਗੱਲ ਨਹੀਂ, ਜੇ ਤੇ ਕਹਿਣਗੇ ਤੇ ਫਿਰ ਦੇ ਦਾਂਗੇ ਦਸ ਮਰਲੇ, ਫਿਰ ਕੀ ਕਰ ਲੈਣਾ।